ਗਰਮੀਆਂ ਦੇ ਵਿੱਚ ਦਹੀ ਜਮਾਉਣ ਦੇ ਲਈ ਮੈਂ ਇੱਥੇ ਲਿਆ ਜੀ ਚੀਨੀ ਦਾ ਬਰਤਨ, ਤੇ ਤੁਸੀਂ ਸਟੀਲ ਦੇ ਬਰਤਨ ਵਿੱਚ ਦਹੀ ਜਮਾਉਣ ਦੇ ਨਾਲੋਂ ਚੀਨੀ ਦੇ ਬਰਤਨ ਜਾਂ ਫਿਰ ਮਿੱਟੀ ਦੇ ਕੁੱਜੇ ਵਿੱਚ ਦਹੀ ਜੇ ਜਮਾਓਗੇ ਤਾਂ ਬਹੁਤ ਹੀ ਵਧੀਆ ਗਾੜ੍ਹਾ ਦਹੀ ਆਪਣਾ ਬਣ ਕੇ ਤਿਆਰ ਹੋਵੇਗਾ। ਅੱਜ ਆਪਾਂ ਤੁਹਾਨੂੰ ਬਿਲਕੁਲ ਬਾਜ਼ਾਰ ਵਰਗਾ ਗਾੜ੍ਹਾ ਦਹੀ ਬਣਾਉਣ ਦਾ ਤਰੀਕਾ ਦੱਸਾਂਗੇ। ਇਸ ਤਰੀਕੇ ਨੂੰ ਵਰਤ ਕੇ ਤੁਸੀਂ ਵੀ ਬਹੁਤ ਹੀ ਵਧੀਆ ਬਾਜ਼ਾਰ ਵਰਗਾ ਗਾੜ੍ਹਾ ਦਹੀ ਤੇ ਮਿੱਠਾ ਦਹੀ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਦਹੀ ਹੈ ਜਿਹੜਾ ਜਮਾ ਲਿਆ ਸੀ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਾਜ਼ਾਰ ਵਰਗਾ ਦਹੀ ਆਪਣਾ ਬਣ ਕੇ ਤਿਆਰ ਹੋਇਆ ਹੈ, ਫੁੱਟਾਂ ਵਾਲਾ ਦਹੀ ਬਣਿਆ ਹੈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਜਿਹੜਾ ਦਹੀ ਹੈ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜਮਾਉਣਾ ਦੱਸਾਂਗੇ। ਤੇ ਦੁੱਧ ਆਪਾਂ ਇੱਥੇ ਲਿਆ ਹੈ 1 ਕਿਲੋ, ਤੇ ਦੁੱਧ ਨੂੰ ਗਰਮ ਕਰ ਲਵਾਂਗੇ ਆਪਾਂ ਪਹਿਲਾਂ। ਤੇ ਦੁੱਧ ਗਰਮ ਕਰਨ ਤੋਂ ਪਹਿਲਾਂ ਇਹਨੂੰ ਪੁਣਨਾ ਜ਼ਰੂਰੀ ਹੈ, ਤੇ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਨਾਲ ਪੁਣ ਲਵਾਂਗੇ। ਇਹ ਆਪਾਂ ਗਰਮ ਦੁੱਧ ਤੋਂ ਦਹੀ ਬਣਾਉਣ ਲੱਗੇ ਹਾਂ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਦਹੀ ਹੈ ਜਿਹੜਾ ਜਮਾਉਣਾ ਹੀ ਆਉਂਦਾ, ਪਰ ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਦਹੀ ਹੈ ਜਿਹੜਾ ਬਹੁਤ ਹੀ ਖੱਟਾ ਜੰਮਿਆ ਸਾਡਾ ਤੇ ਗਾੜ੍ਹਾ ਨਹੀਂ ਜੰਮਿਆ ਹੈਗਾ। ਤੇ ਅੱਜ ਆਪਾਂ ਤੁਹਾਨੂੰ ਉਸ ਦਾ ਇਹ ਤਰੀਕਾ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਗਾੜ੍ਹਾ ਦਹੀ ਆ ਜਮਾ ਕੇ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ ਬਾਜ਼ਾਰ ਵਰਗਾ। ਇੱਥੇ ਆਪਾਂ ਦੁੱਧ ਨੂੰ ਕਾਫੀ ਟਾਈਮ ਜਿਹੜੀ ਆ ਉਬਾਲੀਆਂ ਦੇ ਲੈਣੀਆਂ ਨੇ। ਇਸ ਨਾਲ ਕੀ ਹੁੰਦਾ ਹੈ ਕਿ ਦੁੱਧ ਆ ਜਿਹੜਾ ਗਾੜ੍ਹਾ ਹੋ ਜਾਂਦਾ ਚੰਗੀ ਤਰ੍ਹਾਂ ਨਾਲ। ਤੇ ਤੁਸੀਂ ਇਹਨੂੰ 10-15 ਜਿਹੜੀਆਂ ਉਬਾਲੀਆਂ ਦੇਣੀਆਂ ਨੇ ਚੰਗੀ ਤਰ੍ਹਾਂ ਦੇ ਨਾਲ, ਜਦੋਂ ਤੱਕ ਜਿਹੜਾ ਦੁੱਧ ਥੋੜ੍ਹਾ ਜਿਹਾ ਗਾੜ੍ਹਾ ਨਹੀਂ ਹੋ ਜਾਂਦਾ। ਦੁੱਧ ਤੁਸੀਂ ਦਹੀ ਜਮਾਉਣ ਦੇ ਲਈ ਗਾੜ੍ਹਾ ਦੁੱਧ ਹੀ ਲੈਣਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਨਾਲ ਫੈਂਟ ਕੇ ਦੁੱਧ ਨੂੰ ਗਰਮ ਕਰ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਮੇਰੇ ਚੈਨਲ ਦੇ ਨਾਲ ਹੋਰ ਵੀ ਵਿਊਅਰ ਜੁੜ ਸਕਣ। ਜਿਹੜੇ ਭੈਣ ਭਰਾ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਸ ਤਰ੍ਹਾਂ ਆਪਣੀ ਸਪੋਰਟ ਹੈ ਜਿਹੜੀ ਬਣਾਈ ਰੱਖਿਓ। ਇੱਥੇ ਆਪਾਂ ਨੂੰ 10-15 ਮਿੰਟ ਹੋ ਗਏ ਸੀ ਦੁੱਧ ਨੂੰ ਉਬਾਲਦੇ ਹੋਏ। ਇਸ ਤਰ੍ਹਾਂ ਆਪਾਂ ਦੁੱਧ ਦਾ ਜਿਹੜਾ ਚੰਗੀ ਤਰ੍ਹਾਂ ਗਾੜ੍ਹਾ ਕਰ ਲੈਣਾ ਹੈ ਇਸ ਨੂੰ ਫੈਂਟ ਫੈਂਟ ਕੇ। ਤੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦੇਵਾਂਗੇ। ਅੱਧੇ ਘੰਟੇ ਬਾਅਦ 'ਚ ਆਪਣਾ ਦੁੱਧ ਆ ਜਿਹੜਾ ਠੰਡਾ ਹੋ ਗਿਆ ਸੀ ਚੰਗੀ ਤਰ੍ਹਾਂ ਨਾਲ, ਤੇ ਉੱਪਰ ਇਹਦੇ ਬਹੁਤ ਹੀ ਵਧੀਆ ਮਲਾਈ ਹੈ ਜਿਹੜੀ ਆ ਗਈ ਸੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਅੱਧਾ ਕੁ ਮਿੰਟ ਆਪਾਂ ਹੋਰ ਇਹਨੂੰ ਫੈਂਟ ਲਵਾਂਗੇ।
ਇੱਦਾਂ ਕਰਨ ਨਾਲ ਦਹੀ ਹੈ ਜਿਹੜੀ ਬਹੁਤ ਹੀ ਵਧੀਆ ਗਾੜ੍ਹੀ ਬਣ ਕੇ ਤਿਆਰ ਹੁੰਦੀ ਹੈ, ਬਿਲਕੁਲ ਬਾਜ਼ਾਰ ਵਰਗੀ ਫੁੱਟਾਂ ਵਾਲੀ ਦਹੀ। ਦਹੀ ਜਮਾਉਣ ਤੋਂ ਪਹਿਲਾਂ ਆਪਾਂ ਇਹਨੂੰ ਚੈੱਕ ਕਰਨਾ ਹੈ ਕਿ ਜ਼ਿਆਦਾ ਆਪਣਾ ਦੁੱਧ ਦਾ ਗਰਮ ਤਾਂ ਨਹੀਂ ਹੈਗਾ। ਜੇ ਤੁਸੀਂ ਜ਼ਿਆਦਾ ਗਰਮ ਦੁੱਧ ਨੂੰ ਜਾਗ ਲਗਾਉਂਦੇ ਹੋ ਤਾਂ ਉਹ ਦਹੀ ਹੈ ਜਿਹੜੀ ਖੱਟੀ ਬਣ ਕੇ ਤਿਆਰ ਹੁੰਦੀ ਆ। ਖੱਟਾ ਦਹੀ ਖਾਣ ਨੂੰ ਕਿਸੇ ਨੂੰ ਵੀ ਪਸੰਦ ਨਹੀਂ ਹੁੰਦਾ। ਤੇ ਇੱਥੇ ਆਪਾਂ ਚੈੱਕ ਕਰ ਲਿਆ ਹੈ ਤੇ ਆਪਣਾ ਦੁੱਧ ਹੈ ਜਿਹੜਾ ਹਲਕਾ ਗਰਮ ਆ, ਕਹਿ ਸਕਦੇ ਜਿੱਦਾਂ ਗੁਨਗੁਨਾ ਜਿਹਾ, ਇੰਨੇ ਕੁ ਆਪਾਂ ਗਰਮ ਨੂੰ ਆਪਾਂ ਦਹੀ ਲਗਾਉਣਾ ਹੈ। ਤੇ ਦਹੀ ਜਮਾਉਣ ਲਈ ਆਪਾਂ ਚੀਨੀ ਦਾ ਬਰਤਨ ਲੈ ਲਿਆ ਹੈ। ਸਾਰੇ ਦੁੱਧ ਨੂੰ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ ਦਹੀ, ਬਹੁਤ ਹੀ ਵਧੀਆ ਗਾੜ੍ਹਾ ਦਹੀ ਜੰਮ ਕੇ ਆਪਣਾ ਤਿਆਰ ਹੋਵੇਗਾ। ਬੱਚੇ ਮਿੱਠਾ ਦਹੀ ਖਾਣਾ ਬਹੁਤ ਹੀ ਪਸੰਦ ਕਰਦੇ ਆ। ਤੇ ਇੱਥੇ ਆਪਾਂ ਜਾਗ ਲੈ ਲਿਆ ਏ ਤੇ ਆਪਾਂ ਅੱਧਾ ਕੁ ਚਮਚਾ ਜਿਹੜਾ ਜਾਗ ਦਾ ਦੁੱਧ ਵਿੱਚ ਪਾਵਾਂਗੇ ਤੇ ਅੱਧੇ ਚਮਚੇ ਨਾਲ ਦਹੀ ਆ ਜਿਹੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗਾ। ਗਰਮੀਆਂ ਵਿੱਚ ਦਹੀ ਆ ਜਿਹੜਾ 5-6 ਘੰਟੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਏ। ਤੇ ਇਸ ਤਰ੍ਹਾਂ ਆਪਾਂ ਜਿਹੜਾ ਜਾਗ ਆ ਉਹ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰ ਲਿਆ ਏ। ਇਹਨੂੰ ਉੱਪਰੋਂ ਆਪਾਂ ਢੱਕ ਦੇਵਾਂਗੇ ਤੇ ਇਹਨੂੰ ਆਪਾਂ ਜਿੱਥੇ ਪੱਖਾ ਚੱਲਦਾ ਉੱਥੇ ਹਵਾ ਹਰੇ ਰੱਖ ਦੇਵਾਂਗੇ, ਕਿਉਂਕਿ ਹੁਣ ਆਪਾਂ ਇਹਨੂੰ ਗਰਮ ਜਗ੍ਹਾ 'ਤੇ ਨਹੀਂ ਰੱਖਣਾ ਹੈਗਾ। ਤੇ ਸਰਦੀਆਂ ਦੇ ਵਿੱਚ ਆਪਾਂ ਗਰਮ ਜਗ੍ਹਾ 'ਤੇ ਰੱਖਦੇ ਹਾਂ ਤੇ ਹੁਣ ਆਪਾਂ ਠੰਡੀ ਜਗ੍ਹਾ ਵਿੱਚ ਹੀ ਰੱਖ ਕੇ ਦਹੀ ਜਮਾਉਣਾ। ਆਪਣਾ ਦਹੀ ਆ ਜਿਹੜਾ ਬਣ ਕੇ ਹੁਣ ਤਿਆਰ ਆ। ਤੁਸੀਂ ਦੇਖ ਸਕਦੇ ਹੋ 5-6 ਘੰਟੇ ਦੇ ਵਿੱਚ ਆਪਣਾ ਦਹੀ ਆ ਜਿਹੜਾ ਇੱਦਾਂ ਫੁੱਟਾਂ ਵਾਲਾ ਬਣ ਕੇ ਤਿਆਰ ਹੋ ਗਿਆ ਸੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਦਹੀ ਨੂੰ ਜਮਾ ਕੇ ਵੇਖਿਓ ਇੱਕ ਵਾਰ, ਤੇ ਤੁਹਾਡਾ ਵੀ ਦਹੀ ਹੈ ਜਿਹੜਾ ਪਤਲਾ ਨਹੀਂ ਜੰਮੇਗਾ, ਨਾ ਹੀ ਖੱਟਾ ਜੰਮੇਗਾ ਇਸ ਤਰੀਕੇ ਦੇ ਨਾਲ। ਇਸੇ ਤਰ੍ਹਾਂ ਤੁਸੀਂ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਹੈ। ਜ਼ਿਆਦਾ ਦੁੱਧ ਗਰਮ ਨੂੰ ਨਹੀਂ ਜਾਗ ਲਾਉਣਾ ਹੈਗਾ ਤੇ ਜਾਗ ਜਦੋਂ ਵੀ ਲਗਾਉਣਾ ਹੈ ਤਾਂ ਗਾੜ੍ਹੇ ਦੁੱਧ ਨੂੰ ਹੀ ਲਗਾਉਣਾ ਹੈ, ਤਾਂ ਹੀ ਆਪਣਾ ਦਹੀ ਹੈ ਜਿਹੜਾ ਫੁੱਟਾਂ ਵਰਗਾ ਗਾੜ੍ਹਾ ਬਣ ਕੇ ਤਿਆਰ ਹੋਵੇਗਾ। ਅੱਜ ਦੀ ਵੀਡੀਓ ਇਹੀ ਸੀ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।